ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਇਹ ਹੈਗੀ ਆ ਕਿ ਆਪਾਂ ਕਿੱਦਾਂ ਹਰ ਚੀਜ਼ ਨੂੰ ਟਾਲਦੇ ਹਾਂ ਕੱਲ੍ਹ ਦੇ ਉੱਤੇ, ਹਰ ਕੰਮ ਨੂੰ, ਹਰ ਵਿਸ਼ੇ ਨੂੰ ਕੱਲ੍ਹ ਦੇ ਉੱਤੇ ਟਾਲਦੇ ਹਾਂ, ਕਿੱਦਾਂ ਆਪਣਾ ਇਦਾਂ ਹੀ ਜੀਵਨ ਲੰਘ ਜਾਂਦਾ ਤੇ ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਆਪਾਂ ਨੂੰ। ਇਹ ਅੱਜ ਦੀ ਵੀਡੀਓ ਇਹਦੇ ਬਾਰੇ, ਧਿਆਨ ਨਾਲ ਇਹ ਵੀਡੀਓ ਨੂੰ ਸੁਣਿਓ ਤੇ ਧਿਆਨ ਨਾਲ ਸੁਣ ਕੇ ਇਹਨੂੰ ਸਮਝਿਓ ਜ਼ਰੂਰ ਵੀ ਕੀ ਗੱਲ ਕੀਤੀ ਆ, ਕਿ ਤਰਕ ਨੂੰ ਇੱਕ ਸਮੇਂ ਲਈ ਤਰਕ ਨੂੰ ਪਾਸੇ ਰੱਖ ਕੇ ਵੀਡੀਓ ਨੂੰ ਜ਼ਰੂਰ ਸੁਣਿਓ, ਧਿਆਨ ਨਾਲ ਸੁਣਿਓ ਤੇ ਵੀ ਕੀ ਵੀਡੀਓ ਕਾਹਦੇ ਬਾਰੇ ਆ। ਫਿਰ ਆਪਣੇ ਵਿਚਾਰ ਤੁਸੀਂ ਦੇ ਸਕਦੇ ਆ, ਕਮੈਂਟ ਦੇ ਵਿੱਚ ਆਪਣੇ ਵਿਚਾਰ ਦੱਸਿਓ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਜਾਂ ਕੀ ਸਿੱਖਿਆ ਮਿਲੀ ਆ ਜਾਂ ਤੁਹਾਡੇ ਕੀ ਵਿਚਾਰ ਆ ਇਹਦੇ ਬਾਰੇ। ਕਿਉਂਕਿ ਇਹ ਵੀਡੀਓ ਅੱਜ ਗੱਲ ਇਹ ਆ ਕਿ ਵੀ ਆਪਾਂ ਹਰ ਚੀਜ਼ ਨੂੰ ਕੱਲ੍ਹ ਦੇ ਉੱਤੇ ਕੀ ਟਾਲਦੇ ਆ। ਜਾਂ ਆਪਾਂ ਪਹਿਲਾਂ ਪੜ੍ਹਦੇ ਹੁੰਦੇ ਸੀ, ਕਬੀਰ ਦੇ ਦੋਹੇ ਪੜ੍ਹਦੇ ਸੀਗੇ, ਕਾਲ ਕਰੇ ਸੋ ਆਜ ਕਾ, ਰਾਜ ਕਰੇ ਸੋ ਅਬ, ਪਲ ਮੈਂ ਪਰਲੇ ਹੋਏਗੀ, ਬਹੁਰ ਕਰੇ ਕੋ ਕਬ। ਤੇ ਜਾਂ ਗੁਰਬਾਣੀ ਦੇ ਵਿੱਚ ਆਉਂਦਾ ਭਗਤ ਕਬੀਰ ਜੀ ਦਾ ਸ਼ਬਦ ਆ ਜਿਹੜਾ, ਕਬੀਰ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਇ ਤਾਲ, ਪਾਛੇ ਕਛੂ ਨਾ ਹੋਏਗਾ ਜੋ ਸਰ ਪਰ ਆਵੈ ਕਾਲ। ਵੀ ਉਹ ਕਹਿੰਦੇ ਕੱਲ੍ਹ ਦੀ ਗੱਲ ਹੈ ਤੇ ਕੱਲ੍ਹ ਨਾਂ ਕਾਲ ਦਾ। ਕੱਲ੍ਹ ਜਿਹੜਾ ਹੋ ਚੁੱਕਿਆ ਉਹਨੂੰ ਵੀ ਆਪਾਂ ਕੱਲ੍ਹ ਕਹਿੰਦੇ ਆ, ਤੇ ਜਿਹੜਾ ਆਉਣ ਵਾਲਾ ਉਹ ਵੀ ਕੱਲ੍ਹ। ਕੱਲ੍ਹ ਨੂੰ ਆਪਾਂ ਜਿਹੜੀ ਚੀਜ਼ ਵੀ ਕੋਈ ਕਰਨਾ ਚਾਹੁੰਦੇ ਆ, ਉਹ ਚੀਜ਼ ਹੋਣ ਨਾ ਕਰਕੇ ਆਪਾਂ ਕੱਲ੍ਹ ਤੇ ਟਾਲਦੇ ਆ ਜਾਂ ਫੇਰ ਕਰ ਲਾਂਗੇ, ਆਪਾਂ ਹਰ ਚੀਜ਼ ਨੂੰ ਇਹ ਕਹਿੰਦੇ ਆ। ਇਹਦਾ ਇਹ ਆ ਵੀ ਆਪਾਂ ਇਹ ਨਹੀਂ ਸਾਬਤ ਕਰਨਾ ਚਾਹੁੰਦੇ ਕਿ ਆਪਾਂ ਨਹੀਂ ਕਰਨਾ ਚਾਹੁੰਦੇ। ਆਪਾਂ ਲੋਕਾਂ ਨੂੰ ਵਿਖਾਉਂਦੇ ਆ ਕਿ ਕੋਈ ਵੀ ਚੀਜ਼ ਆ ਆਪਾਂ ਨਹੀਂ ਕਰਨੀ ਚਾਹੁੰਦੇ, ਆਪਾਂ ਲੋਕਾਂ ਨੂੰ ਇਹ ਵਿਖਾਉਂਦੇ ਆ ਕਿ ਅਸੀਂ ਕਰਨੇ ਤਾਂ ਚਾਹੁੰਦੇ ਆ, ਪਰ ਹਜੇ ਸਾਡੇ ਕੋਲ ਟਾਈਮ ਨਹੀਂ ਹੈਗਾ, ਜਦੋਂ ਸਾਡੇ ਕੋਲ ਟਾਈਮ ਹੋਇਆ ਉਦੋਂ ਕਰਾਂਗੇ। ਤੇ ਟਾਈਮ ਦੀ ਗੱਲ, ਸਮੇਂ ਦੀ ਗੱਲ ਕਰੀਏ ਤੇ ਸਮਾਂ ਹਰ ਕੋਲੇ ਹੈਗਾ ਵੀ ਆ ਤੇ ਨਹੀਂ ਵੀ ਆ। ਹੁਣ ਹੈਗਾ ਇਸ ਹਿਸਾਬ ਨਾਲ ਆ ਕਿ ਜਿਹੜੀਆਂ ਚੀਜ਼ਾਂ ਆਪਣਾ ਰੁਚੀ ਕਿਹੜੇ ਪਾਸੇ, ਆਪਾਂ ਧਿਆਨ ਹੋਰ ਪਾਸੇ ਜਾਂ ਫਿਲਮ ਵੇਖਣਾ ਜਾਂ ਹੋਰ ਮਨੋਰੰਜਨ ਦੇ ਸਾਧਨ ਜਾਂ ਹੋਰ ਜਿਹੜਾ ਵੀ ਆਪਣੇ ਕੋਲ ਵਾਧੂ ਸਮਾਂ ਲੋੜਾਂ ਤੋਂ ਬਿਨਾਂ, ਉਹ ਆਪਾਂ ਕਿੱਥੇ ਵਰਤਦੇ ਆ, ਉਸ ਹਿਸਾਬ ਨਾਲ ਆਪਣਾ ਹੈਗਾ ਬਹੁਤ ਆ। ਆਪਾਂ ਫੋਨ ਚਲਾਉਂਦੇ ਆ ਜਾਂ ਹੋਰ ਚੀਜ਼ਾਂ ਕਰਦੇ ਆ, ਬਹੁਤ ਆ। ਤੇ ਜੇ ਨਹੀਂ ਵੀ ਵੇਖੀਏ ਤਾਂ ਉਸ ਹਿਸਾਬ ਨਾਲ ਆਪਣੀ ਜੇ ਦਿਨ ਦੀ ਚਰਿਆ ਵੇਖੀਏ, 8 ਘੰਟੇ ਆਪਾਂ ਐਵਰੇਜ ਸੌਂਦੇ ਆ ਆਮ, ਤੇ 8 ਘੰਟੇ ਆਪਾਂ ਜੇ ਕੰਮ ਦੇ ਲਾ ਲਈਏ, ਬਾਹਰ ਆਪਾਂ ਕੰਮ ਕਰਦੇ ਆ, ਕਿਤੇ ਵੀ ਜਾਂਦੇ ਆ ਜਾਂ ਆਪਦਾ ਕੰਮ, 8 ਘੰਟੇ ਐਵਰੇਜ ਲਾ ਲਈਏ, ਉਹਦੇ ਵਿੱਚੋਂ 4 ਘੰਟੇ ਜਿਹੜੇ ਆਪਾਂ ਖਾਣ ਪੀਣ, ਸੌਣਾ, ਖਾਣ ਪੀਣ, ਨਹਾਉਣਾ, ਹੋਰ ਆਪਣਾ ਜਿਹੜਾ ਜੀ ਘਰ ਦੀ ਜਿਹੜੀਆਂ ਲੋੜਾਂ, ਸਾਫ਼ ਸਫਾਈ, ਤੇ ਪਿੱਛੇ ਬਚ ਗਏ 4 ਘੰਟੇ, 20 ਚੋਂ 4 ਘੰਟੇ। ਉਹਦੇ ਵਿੱਚੋਂ ਆਪਾਂ ਜਿਹੜੇ ਮਨੋਰੰਜਨ ਦੇ ਟਾਈਮ ਆ, ਉਹ ਟਾਈਮ ਆ, ਤੇ ਉਹ ਇਸ ਹਿਸਾਬ ਨਾਲ ਟਾਈਮ ਆਪਣੇ ਕੋਲ ਜਮਾਂ ਨਹੀਂ ਹੈਗਾ। ਤੇ ਪਰ ਆਪਾਂ ਚੀਜ਼ ਜਿਹੜੀ ਚੀਜ਼ ਇਹ ਜਦੋਂ ਵੀ ਕੋਈ ਕਹਿੰਦਾ ਵਾ, ਕੋਈ ਧਰਮ ਦੀ ਗੱਲ ਕਰਦਾ ਵਾ, ਕਿਸੇ ਵੀ ਧਰਮ ਚੋਂ ਆ ਵੀ ਏਦਾਂ ਕੋਈ ਕਰ ਲਈਏ, ਉਹ ਹਜੇ ਅਸੀਂ ਉਹ ਸਿੱਧਾ ਨਾ ਨਹੀਂ ਕਹਿੰਦੇ ਕਿ ਵੀ ਜੇ ਇਮਾਨਦਾਰੀ ਵਾਲੀ ਗੱਲ ਕਰੀਏ, ਉਹਨੂੰ ਸਿੱਧਾ ਨਾ ਕਰ ਦਈਏ।
ਆਪਾਂ ਉਹਨੂੰ ਕੱਲ੍ਹ ਦੇ ਉੱਤੇ ਟਾਲਦੇ ਹਾਂ ਵੀ ਫੇਰ ਕਰਾਂਗੇ, ਵੀ ਉਹ ਚੀਜ਼ ਫੇਰ ਕੱਲ੍ਹ ਨੂੰ ਕਰਾਂਗੇ। ਤੇ ਇਹ ਚੀਜ਼ ਅੱਜ ਨਹੀਂ, ਇਹ ਉਹਨਾਂ ਸਮੇਂ 'ਚ ਵੀ ਭਗਤ ਕਬੀਰ ਜੀ ਨੇ ਕਿਹਾ ਜਾਂ ਪੁਰਾਣੇ ਧਰਮ ਗ੍ਰੰਥਾਂ ਦੇ ਵਿੱਚ ਵੀ ਆ, ਕੱਲ੍ਹ ਦੀ ਗੱਲ ਕਾਲ ਹੈ। ਤੇ ਉਹ ਚੀਜ਼ ਇਹ ਨਹੀਂ ਹੈਗਾ ਵੀ ਹੁਣ ਹੀ ਆ, ਉਦੋਂ ਵੀ ਲੋਕੀ ਕਹਿੰਦੇ ਸੀਗੇ ਕਿ ਵੀ ਜੇ ਧਰਮ ਦੀ ਗੱਲ ਹੈ, ਜੇ ਪ੍ਰਮਾਤਮਾ ਦਾ ਨਾਂ ਲੈਣਾ ਤੇ ਅਸੀਂ ਕੱਲ੍ਹ ਕਰ ਲਾਂਗੇ। ਤਾਂ ਹੀ ਭਗਤ ਕਬੀਰ ਜੀ ਨੇ ਸ਼ਬਦ ਲਿਖਿਆ ਵਾ, ਕਬੀਰ ਦੇ ਦੋਹਿਆਂ 'ਚ ਆ ਵੀ ਇਹ ਤਾਂ ਹੀ ਲਿਖਿਆ ਕਿ ਵੀ ਕੱਲ੍ਹ ਦੀ ਗੱਲ ਇਹ ਪੁਰਾਣੇ ਸਮਿਆਂ ਤੋਂ ਕਰਦੇ ਆ ਰਹੀ ਦੁਨੀਆ। ਹੁਣ ਕੱਲ੍ਹ ਕੀ ਆ, ਕੱਲ੍ਹ ਆਪਾਂ ਨੂੰ ਇਸ ਪਲ ਦਾ ਨਹੀਂ ਭਰੋਸਾ ਕਿ ਆਪਣਾ ਕੀ ਹੋ ਜਾਣਾ, ਇੱਕ ਇੱਕ ਮਿੰਟ ਦਾ ਨਹੀਂ ਭਰੋਸਾ, ਪਰ ਆਪਾਂ ਕੱਲ੍ਹ ਤੇ ਛੱਡ ਦਿੰਦੇ ਹਰ ਗੱਲ ਨੂੰ ਕਿ ਆਪਣੇ ਨਾਲ ਕੱਲ੍ਹ ਕੀ ਹੋਊਗਾ ਕੀ ਨਹੀਂ। ਤੇ ਵੀ ਕੀ ਆਪਾਂ ਵੇਖਦੇ ਹਾਂ ਆਪਣੀ ਕੀ ਜ਼ਿੰਦਗੀ ਆ, 24 ਘੰਟੇ ਆਪਾਂ ਦੱਸਿਆ ਵੀ ਇੱਦਾਂ ਲੰਘਾ ਲੈਂਦੇ ਆ ਵੀ 16, 8 ਘੰਟੇ ਸੌਂ ਕੇ, 8 ਘੰਟੇ ਕੰਮ ਕਰਕੇ, 4 ਘੰਟੇ ਘਰ ਦਾ ਮਾੜਾ ਮੋਟਾ ਜਿਹੜਾ ਲੋਡ ਕਰਕੇ ਤੇ 4 ਘੰਟੇ ਮਨੋਰੰਜਨ। ਤੇ ਆਪਾਂ ਜਿਹੜਾ ਗੁੱਸਾ ਵਾ ਜਾਂ ਹੁਣ ਮਾੜੇ ਕੰਮ ਆ, ਮੰਨ ਲਈਏ ਬੇਈਮਾਨੀ ਆ, ਉਹ ਆਪਾਂ ਹੁਣੇ ਕਰ ਲੈਣੀ ਆ। ਕ੍ਰੋਧ ਆ, ਗੁੱਸਾ, ਉਹ ਹੁਣੇ ਕਰਨਾ ਜਦੋਂ ਆਉਂਦਾ ਵਾ। ਉਹ ਚੀਜ਼ ਪਤਾ ਵੀ ਕੱਲ੍ਹ ਪਤਾ ਨਹੀਂ ਗਾ ਕੱਲ੍ਹ ਹੋਵਾਂਗੇ ਕਿ ਨਾ ਹੋਵਾਂਗੇ। ਜਿਹੜੀ ਚੀਜ਼ ਆਪਾਂ ਕਰਨੀ ਚਾਹੁੰਦੇ ਉਹ ਹੁਣੇ ਕਰ ਲੈਂਦੇ ਆ। ਜੇ ਕੋਈ ਵੀ ਕੰਮ ਆ ਉਹ ਆਪਾਂ ਹੁਣੇ ਹੀ ਕਰ ਲੈਂਦੇ ਆ, ਤੇ ਪਰ ਜਿਹੜੀ ਚੀਜ਼ ਆਪਾਂ ਨਹੀਂ ਕਰਨੀ ਚਾਹੁੰਦੇ ਉਹਨੂੰ ਕੱਲ੍ਹ ਦੇ ਉੱਤੇ ਟਾਲਦੇ ਆ। ਤੇ ਪਰ ਜੇ ਇਮਾਨਦਾਰੀ ਕਰੀਏ ਵੀ ਆਪਾਂ ਸਿੱਧਾ ਕਹਿ ਦਈਏ ਵੀ ਨਹੀਂ ਕਰਨੀ ਗੀ, ਫਿਰ ਆਪਣੇ ਆਪਣੇ ਮਨ ਨੂੰ ਵੀ ਪਤਾ ਲੱਗੂ, ਚੇਤਨ ਮਨ ਦੇ ਵਿੱਚ ਉਹ ਆਪਣੇ ਮਨ ਨੂੰ ਇਹ ਪਤਾ ਲੱਗੂਗਾ ਕਿ ਆਪਾਂ ਨਹੀਂ ਕਰਨਾ ਚਾਹੁੰਦੇ। ਫਿਰ ਮਨ ਦੇ ਉੱਤੇ ਚੋਟ ਵੀ ਵੱਜੂ, ਇਹਦਾ ਕੀ ਕਾਰਨ ਹੈ। ਜੇ ਇਮਾਨਦਾਰੀ ਕਰੋ ਤੁਸੀਂ ਤੇ ਇਮਾਨਦਾਰੀ ਕਰਕੇ ਉਹਨੂੰ ਤੁਸੀਂ ਵੇਖੋਗੇ ਵੀ ਤੁਸੀਂ ਮਨ ਤੁਹਾਡਾ ਕਿਉਂ ਨਹੀਂ ਮੰਨਦਾ, ਕਿਉਂ ਕਰਨਾ ਨਹੀਂ ਚਾਹੁੰਦੇ। ਫਿਰ ਉਹ ਚੀਜ਼ ਚੋਟ ਤੁਹਾਡੇ ਮਨ ਦੇ ਉੱਤੇ ਵੱਜੇ ਤੇ ਫਿਰ ਤੁਸੀਂ ਸ਼ਾਇਦ ਸੋਚੋ ਵੀ ਹਾਂ, ਆਪਾਂ ਜਿਹੜਾ ਗੁੱਸਾ ਵਾ, ਕ੍ਰੋਧ ਆ, ਬੇਈਮਾਨੀ ਆ, ਠੱਗੀ ਠੋਰੀ ਆ, ਕੋਈ ਵੀ ਕ੍ਰੋਧ ਆ, ਲੋਭ, ਮੋਹ, ਹੰਕਾਰ, ਕੋਈ ਵੀ ਆਪਾਂ ਜਿਹੜੀ ਚੀਜ਼ ਕਰਦੇ ਆ ਉਦੋਂ ਹੀ ਕਰਦੇ ਆ, ਉਦੋਂ ਹੀ ਕਰ ਲੈਂਦੇ ਜਦੋਂ ਆਪਾਂ ਨੂੰ ਚਾਹੀਦੀ ਆ, ਆਪਾਂ ਉਦੋਂ ਹੀ ਕਰ ਲੈਂਦੇ ਆ। ਤੇ ਜੇ ਕੋਈ ਕਹਿ ਦੇਵੇ ਵੀ ਸੰਗਤ 'ਚ ਚੱਲ ਜਾਈਏ, ਕੋਈ ਗੁਰਬਾਣੀ ਪੜ੍ਹ ਲਈਏ, ਕੋਈ ਧਾਰਮਿਕ ਸਥਾਨਾਂ 'ਤੇ ਚੱਲ ਜਾਈਏ, ਜਾਂ ਕੋਈ ਵੀ ਕੋਈ ਹੋਰ ਕੋਈ ਵੀ ਧਾਰਮਿਕ ਕਿਰਿਆ ਜਾਂ ਕੋਈ ਚੰਗਾ ਕੰਮ ਕਰ ਲਈਏ, ਤੇ ਆਪਾਂ ਟਾਲ ਦਿੰਦੇ ਹਾਂ। ਉਹਨੂੰ ਕਹਿ ਦਈਦਾ ਵੀ ਕੱਲ੍ਹ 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 ਤੇ ਕਰ ਲੈਂਦੇ ਹਾਂ, ਫੇਰ ਅਗਲੇ ਹਫ਼ਤੇ ਕਰ ਲਾਂਗੇ, ਅਗਲੇ ਮਹੀਨੇ ਕਰ ਲਾਂਗੇ, ਜਾਂ ਅਗਲਾ ਸਮਾਗਮ ਆਊ ਉਦੋਂ ਕਰ ਲਾਂਗੇ। ਤੇ ਇਹ ਆਪਣੇ ਹਰ ਨਿੱਜੀ ਜ਼ਿੰਦਗੀ ਦੇ ਵਿੱਚ ਤੁਸੀਂ ਵੇਖੋਗੇ ਆਸ-ਪਾਸ ਹਰ ਸਮੇਂ ਹੋ ਰਿਹਾ, ਤੁਸੀਂ ਵੀ ਕਰ ਰਹੇ ਤੇ ਆਪਣੇ ਆਸ-ਪਾਸ ਦੇ ਸਾਰੇ ਕਰ ਰਹੇ ਇਹ ਚੀਜ਼ ਨੂੰ। ਟਾਲ ਦੇਣਾ, ਆਪਾਂ ਟਾਲ ਦਿੰਦੇ ਹਾਂ ਕਿ ਵੀ ਫੇਰ ਕਰ ਲਾਂਗੇ, ਹਰ ਚੀਜ਼ ਨੂੰ ਟਾਲ ਦਿੰਦੇ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਜਿਹੜੀ ਚੀਜ਼ ਟਾਲਤੀ ਬਸ ਵੀ ਅੱਜ ਕੱਲ੍ਹ ਦਾ ਭਰੋਸਾ ਨਹੀਂ, ਪਰ ਆਪਾਂ ਮਾੜੇ ਕੰਮ ਹੁਣੇ ਕਰ ਲੈਂਦੇ ਹਾਂ। ਹੁਣ ਇਸੇ ਤਰੀਕੇ ਨਾਲ ਹੀ ਜਦੋਂ ਆਪਾਂ ਵੀ ਪੜ੍ਹਦੇ ਹਾਂ ਨਾ ਇਤਿਹਾਸ ਦੇ ਵਿੱਚ, ਜਦੋਂ ਰਾਵਣ ਮਰਨ ਲੱਗਾ ਸੀਗਾ ਤੇ ਰਾਮ ਜੀ ਨੇ ਭੇਜਿਆ ਆਪਣੇ ਲਛਮਣ ਜੀ ਨੂੰ ਭੇਜਿਆ ਵੀ ਉਹਤੋਂ ਕੋਈ ਸਿੱਖਿਆ ਲੈ ਲਓ ਵੀ, ਕਿਉਂਕਿ ਵਿਦਵਾਨ ਬਹੁਤ ਤਕੜਾ ਸੀ ਰਾਵਣ। ਜੇ ਕਹੀਏ ਆਪਣੀ ਗੁਰਬਾਣੀ 'ਚ ਵੀ ਆਉਂਦਾ ਵਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਲਿਖਿਆ ਵੀ ਜੇ ਸਮਨ ਜੋਤ ਕੀ ਦਮ ਕਿਉ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨੋ ਜਿਨ ਸਿਰ ਦੀਨੇ ਕਾਟ। ਵੀ ਸਿਰ ਕੱਟ ਕੇ ਦੇਤਾ ਸੀਗਾ ਤੇ ਬਹੁਤ ਵੱਡਾ ਵਿਦਵਾਨ ਵੀ ਸੀਗਾ, ਸ਼ਿਵ ਜੀ ਦਾ ਭਗਤ ਸੀਗਾ। ਤੇ ਰਾਮ ਨੇ ਜਦੋਂ ਰਾਵਣ ਕੋਲ ਭੇਜਿਆ ਵਾ ਲਛਮਣ ਨੂੰ, ਤੇ ਉਦੋਂ ਗਿਆਨ ਦੀ ਗੱਲ ਰਾਵਣ ਨੇ ਇਹੀ ਗੱਲ ਕਹੀ ਆ ਵੀ ਜਿਹੜੀ ਜ਼ਰੂਰੀ ਗੱਲ ਹੈ, ਜਿਹੜੀ ਚੰਗੀ ਚੀਜ਼ ਆ, ਚੰਗੀ ਗੱਲ ਆ, ਉਹ ਹੁਣੇ ਹੀ ਕਰ ਲਓ, ਅਭੀ ਕਰ ਲਓ ਕਹਿੰਦਾ। ਪਰ ਜਿਹੜਾ ਮਾੜਾ ਕੰਮ ਕਰਨਾ, ਮਾੜਾ ਵਿਚਾਰ ਤੁਹਾਡੇ ਉੱਠਿਆ ਵਾ, ਗਲਤ ਕੰਮ ਕਰਨਾ, ਬੇਈਮਾਨੀ ਕਰਨੀ ਆ, ਉਹਨੂੰ ਇਸਤਗਿਤ ਕਰ ਦਿਓ। ਇਸਤਗਿਤ ਮਤਲਬ ਟਾਲ ਦਿਓ ਉਹਨੂੰ। ਸ਼ਾਇਦ ਤੁਹਾਡਾ ਵਿਚਾਰ ਅੱਜ ਦੇ ਸਮੇਂ 'ਚ ਇੰਨਾ ਪਰਬਲ ਹੈ, ਤੁਸੀਂ ਉਹ ਵਿਚਾਰ ਨੂੰ ਲੈ ਕੇ ਉਹਦੇ ਉੱਤੇ ਤੁਸੀਂ ਹੁਣੇ ਕਰ ਲਓ ਗਲਤ ਕੰਮ ਤੇ ਬਾਅਦ 'ਚੋਂ ਪਛਤਾਈ ਜਾਓ। ਉਹਦੇ ਨਾਲੋਂ ਇਹ ਚੀਜ਼ ਨੂੰ ਟਾਲ ਦਿਓ ਤੇ ਬਾਅਦ 'ਚੋਂ ਸ਼ਾਇਦ ਤੁਹਾਡਾ ਮਨ ਵਿਚਾਰ ਕਰੇ ਵੀ ਇਹ ਚੀਜ਼ ਗਲਤ ਆ ਤੇ ਤੁਸੀਂ ਉਹ ਚੀਜ਼ ਨਾ ਕਰੋ, ਉਹ ਚੀਜ਼ ਤੋਂ ਬਚ ਜਾਓ। ਉਹਦਾ ਬਸ ਸਾਰ ਇਹੀ ਦੋ ਲਾਈਨਾਂ ਦਾ ਕਹਿ ਦਈਏ ਵੀ ਜਿਹੜੀ ਚੀਜ਼ ਜ਼ਰੂਰੀ ਆ ਉਹ ਹੁਣੇ ਹੀ ਕਰ ਲੈਣੀ ਚਾਹੀਦੀ ਆ, ਤੇ ਜਿਹੜੀ ਚੀਜ਼ ਗੈਰ ਜ਼ਰੂਰੀ ਆ ਜਾਂ ਗਲਤ ਆ ਉਹ ਚੀਜ਼ ਨੂੰ ਟਾਲ ਦੇਣਾ ਚਾਹੀਦਾ ਤੇ ਉਹਨੂੰ ਛੱਡ ਦਿਓ। ਸ਼ਾਇਦ ਇੱਕ ਵਾਰੀ ਵਿਚਾਰ ਉੱਠਿਆ ਤੇ ਬਾਅਦ 'ਚੋਂ ਤੁਸੀਂ ਉਹ ਚੀਜ਼ ਨੂੰ ਨਾ ਕਰੋ, ਇਹ ਚੀਜ਼ ਨੂੰ ਛੱਡ ਦਿਓ। ਹੁਣ ਆਪਣੇ ਵੀ ਮਨ ਦੇ ਵਿੱਚ ਵਿਚਾਰ ਉੱਠਦੇ ਆ, ਉਹ ਚੀਜ਼ ਆਪਾਂ ਕਦੇ ਤਾਂ ਆਪਾਂ ਉਦੋਂ ਹੀ ਕਰ ਲੈਂਦੇ ਆ, ਤੇ ਪਰ ਜੇ ਕਈ ਵਾਰ ਆਪਾਂ ਟਾਲ ਦਈਏ ਤੇ ਬਾਅਦ 'ਚੋਂ ਆਪਾਂ ਸ਼ਾਇਦ ਵਿਚਾਰਦੇ ਨਹੀਂ ਇਹ ਗਲਤ ਗੱਲ ਹੈ ਤੇ ਇਹ ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਇਹਦੇ ਨਾਲ ਆਪਣਾ ਵੀ ਨੁਕਸਾਨ ਆ ਜਾਂ ਦੂਜੇ ਦਾ ਨੁਕਸਾਨ ਆ, ਜਾਂ ਆਪਾਂ ਅੱਗੇ ਜਾ ਕੇ ਇਹਨੂੰ ਭੁਗਤਾਂਗੇ, ਜਾਂ ਇਹ ਚੀਜ਼ ਨਾਲ ਜ਼ਿੰਦਗੀ ਦੇ ਵਿੱਚ ਇਹ ਕਰਮ ਕੀਤੇ ਨਾਲ ਆਪਾਂ ਜਿਉ ਨਹੀਂ ਸਕਦੇ, ਵੀ ਸਾਰੀ ਉਮਰ ਆਪਣੇ ਮਨ ਦੇ ਉੱਤੇ ਬੋਝ ਰਹੂਗਾ। ਇਹ ਚੀਜ਼ ਨੂੰ ਵੇਖਦੇ ਆਪਾਂ ਆਪਣਾ ਜੀਵਨ ਵੇਖੀਏ ਤਾਂ ਆਪਣਾ ਜੀਵਨ ਕੀ ਆ, ਆਪਾਂ ਇੱਕ ਸਾਹ ਦੀ ਗੱਲ ਹੈ, ਇੱਕ ਸਵਾਸ ਆ ਨਾ। ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਕਹਿੰਦੇ ਆ ਨਾ, ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀਅ ਪ੍ਰਾਣਾ। ਵੀ ਆਪਾਂ ਇੱਕਦਮ ਦੇ ਆਦਮੀ ਆ, ਇੱਕਦਮ ਸਿੱਧੀ ਗੱਲ ਕਹਿਤੀ, ਕੋਈ ਇਹਦੇ ਵਿੱਚ ਫੇਰ ਬਦਲ ਨਹੀਂ। ਤੁਸੀਂ ਪੜ੍ਹੋਗੇ ਸਮਝੋਗੇ ਵੀ ਹਮ ਆਦਮੀ ਹਾਂ ਇਕਦਮੀ, ਵੀ ਇੱਕਦਮ ਦੇ ਆਦਮੀ ਆਪਾਂ ਇੱਕਦਮ। ਤੇ ਆਪਾਂ ਗੱਲ ਛੱਡ ਦਿੰਦੇ ਕੱਲ੍ਹ ਦੀ, ਪਰਸੋਂ ਦੀ, ਹਫ਼ਤਿਆਂ ਦੀ, ਸਾਲਾਂ ਦੀ। ਆਪਾਂ ਛੱਡ ਕੇ ਉਹ ਚੀਜ਼ ਤੋਂ ਆਪਾਂ ਮੁਨਕਰ ਹੋ ਕੇ ਭੱਜ ਲੈਂਦੇ ਆ। ਇੱਕ ਮਨ ਆਪਣਾ ਜਿਹੜਾ ਚੇਤਨ ਮਨ ਆ, ਉਹ ਸਿੱਧੀ ਤਾਂ ਗੱਲ ਆਪਾਂ ਕਹਿੰਦੇ ਨਹੀਂ ਵੀ ਨਹੀਂ ਕਰਨੀ ਕੋਈ ਵੀ ਚੀਜ਼, ਪਰ ਆਪਾਂ ਉਹ ਚੀਜ਼ ਨੂੰ ਛੱਡ ਦਿੰਦੇ ਹਾਂ। ਹੁਣ ਗੁਰਬਾਣੀ ਕਹਿੰਦੀ ਆ ਵੀ ਆਪਣੀ ਜ਼ਿੰਦਗੀ ਇੱਕਦਮ ਆ, ਪਰ ਆਪਾਂ ਉਹ ਚੀਜ਼ ਭੁੱਲ ਜਾਂਦੇ ਆ, ਕਿਉਂਕਿ ਆਪਾਂ ਇੱਕਦਮ ਆ ਆਇਆ ਸਵਾਸ, ਅਗਲਾ ਨਾ ਆਇਆ ਤੇ ਆਪਾਂ ਖਤਮ। ਇੱਕਦਮ, ਇੱਕਦਮ ਕਹਿ ਦਿੰਦੇ ਆ ਸਾਹ ਨੂੰ, ਸਵਾਸ ਨੂੰ, ਤੇ ਉਹ ਚੀਜ਼ ਸਾਹ ਆਇਆ ਨਹੀਂ ਆਇਆ ਤੇ ਆਪਾਂ ਖਤਮ ਆ, ਤੇ ਫਿਰ ਉਹ ਚੀਜ਼ ਕਿੱਥੋਂ ਕਰਾਂਗੇ? ਪਰ ਆਪਾਂ ਕੱਲ੍ਹ ਦਾ ਇੰਨਾ ਭਰੋਸਾ ਕਰੀ ਫਿਰਦੇ ਆ ਵੀ ਕੱਲ੍ਹ ਤੇ ਆਪਣਾ ਸਰੀਰ ਕੀ ਆ, ਕੀ 98 ਡਿਗਰੀ ਤਾਪਮਾਨ ਆ ਸਾਰਾ, ਜੇ ਥੋੜ੍ਹਾ ਜਿਹਾ ਉੱਤੇ ਥੱਲੇ ਹੁੰਦਾ ਤੇ ਆਪਣੇ ਤੋਂ ਉੱਠ ਨਹੀਂ ਹੁੰਦਾ।
ਤੇ ਕੀ ਆਪਣੇ ਜਿਹੜੇ ਬੈਕਟੀਰੀਆ ਆਪਾਂ ਨੂੰ ਹੋ ਜਾਂਦਾ, ਦੂਜਾ ਖੰਘ ਜ਼ੁਕਾਮ ਹੋ ਜਾਂਦਾ ਵਾ, ਤੇ ਕੀ ਛੋਟੇ ਛੋਟੇ ਬੈਕਟੀਰੀਆ ਆਪਣੇ ਸਰੀਰ ਨੂੰ ਕਿੱਥੋਂ ਤੱਕ ਮਾਰ ਦਿੰਦੇ, ਖਤਮ ਵੀ ਕਰ ਦਿੰਦੇ ਆ। ਹੁਣ ਭਲਵਾਨ ਭਲਵਾਨ ਆ, ਕਿੱਡਾ ਭਲਵਾਨ ਆ, ਪਰ ਉਹ ਵੱਡੇ ਬੰਦਿਆਂ ਨਾਲ ਲੜ ਸਕਦਾ, ਜ਼ੋਰ ਨਾਲ ਲੜ ਪੈਂਦਾ, ਪਰ ਉਹ ਕਿੰਨੇ ਛੋਟੇ ਬੈਕਟੀਰੀਆ ਜਿਹੜੇ ਨੰਗੀ ਅੱਖ ਨਾਲ ਦਿਖਦੇ ਵੀ ਨਹੀਂਗੇ, ਤੇ ਉਹ ਬੰਦੇ ਨੂੰ ਖਤਮ ਕਰ ਦਿੰਦੇ ਆ, ਕਿੱਡੇ ਕਿੱਡੇ ਰੋਗ ਲਾ ਦਿੰਦੇ ਆ। ਕੀ ਆ ਸਰੀਰ ਦੇ ਵਿੱਚ ਆਪਾਂ ਇਹਦਾ ਇੰਨਾ ਕੱਲ੍ਹ ਤੇ ਭਰੋਸਾ ਕਰ ਲੈਂਦੇ ਆ। ਹੁਣ ਜੇ ਵੇਖੀਏ ਤਾਂ ਪਿੱਛੇ ਹੁਣ ਦੀ ਇਤਿਹਾਸ ਦੇ ਵਿੱਚ ਪਿੱਛੇ ਕੀ ਜਾਣਾ, ਜੇ ਹੁਣ ਆ ਗਾਮਾ ਭਲਵਾਨ ਸੀਗਾ, ਕਿੱਡਾ ਨਾਂ ਸੀ ਉਹਦਾ, ਤੇ ਉਹ ਗਾਮਾ ਭਲਵਾਨ ਕੀ ਕਿੱਡੀ ਕਿੱਡੀ ਉਹਨੇ ਕੁਸ਼ਤੀਆਂ ਜਿੱਤੀਆਂ ਜਿਹੜੀਆਂ ਲੜਿਆ, ਤੇ ਪਰ ਕੀ ਗਾਮਾ ਉਹਦੇ ਨਾਲ ਛੇ ਰੋਗ ਜਿਹੜਾ ਕਹਿ ਦਿੰਦੇ ਆਪਣੇ ਟੀਬੀ ਦੇ ਰੋਗ ਨਾਲ ਮਰਿਆ, ਉਹ ਉਹਦੇ ਨਾਲ ਨਹੀਂ ਲੜ ਸਕਿਆ, ਵੀ ਕਿੱਡੇ ਛੋਟੇ ਬੈਕਟੀਰੀਆ ਕੀਟਾਣੂ ਕਹਿ ਦਿੰਦੇ। ਪਰ ਇਸੇ ਤਰ੍ਹਾਂ ਆਪਾਂ ਕੱਲ੍ਹ ਦਾ ਇੰਨਾ ਭਰੋਸਾ ਕਰ ਲੈਂਦੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਇੱਕ ਦਮ ਦੀ ਖੇਡ ਆ। ਗੁਰਬਾਣੀ ਕਹਿੰਦੀ ਆ, ਪਰ ਆਪਾਂ ਦਮ ਦਮ ਦੇ ਨਾਲ ਹੀ ਆ, ਉਸੇ ਦਮ ਨਾਲ ਹੀ ਜਿਉਣਾ ਵਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਵੀ ਦਮ ਦਮ ਦੇ ਨਾਲ ਹੀ ਆਪਾਂ ਜਿਉਂਦੇ ਆ। ਵੀ ਉਹ ਸਵਾਸ ਆ ਰਿਹਾ, ਅੰਦਰ ਗਿਆ, ਬਾਹਰ ਨਹੀਂ ਆਉਣਾ, ਪਤਾ ਹੀ ਨਹੀਂ, ਆਪਾਂ ਨੂੰ ਭਰੋਸਾ ਨਹੀਂ ਹੈਗਾ। ਇਸ ਕਰਕੇ ਆਪਾਂ ਧਿਆਨ ਪਰਮਾਤਮਾ ਵੱਲ ਰੱਖਣਾ, ਹਰ ਕੰਮ ਕਰੀ ਜਾਣਾ ਵਾ, ਤੇ ਪਰ ਉਹਦੇ ਨਾਲ ਨਾਲ ਆਪਾਂ ਪਰਮਾਤਮਾ ਦੇ ਨਾਲ ਵੀ ਨਾਮ ਵੀ ਜਪੀ ਜਾਣਾ। ਉਹ ਕਹਿੰਦਾ ਉਹ ਕਿੱਦਾਂ ਵਾ? ਹੁਣ ਉਹ ਵੀ ਗੁਰਬਾਣੀ ਦੱਸਦੀ ਆਪਾਂ ਨੂੰ, ਭਗਤ ਨਾਮਦੇਵ ਜੀ ਕਹਿੰਦੇ, ਰਾਂਗਣ ਰਾਂਗੋ ਸੀਵਣ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਕਹਿੰਦੇ ਵੀ ਹੁਣ ਭਗਤ ਨਾਮਦੇਵ ਜੀ ਦਾ ਕੰਮ ਰੰਗਣਾ ਸੀਗਾ, ਛੀਂਬੇ ਸੀਗੇ। ਉਹ ਕਹਿੰਦੇ ਰਾਂਗਣ ਰਾਂਗੋ ਸੀਵਣ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਵੀ ਨਾਲ ਨਾਲ ਕੱਪੜੇ ਵੀ ਰੰਗੀ ਜਾਂਦੇ ਆ ਤੇ ਰਾਮ ਨਾਮ ਬਿਨਾਂ ਵੀ ਇੱਕ ਘੜੀ ਨਹੀਂ ਕੱਟਦੇ ਅਸੀਂ। ਉਹ ਕਹਿੰਦੇ ਵੀ ਇਹ ਕਿੱਦਾਂ ਤੁਸੀਂ ਫਿਰ ਉਹ ਇਦਾਂ ਹੀ ਭਗਤਾਂ ਦਾ ਨਾ, ਭਗਤਾਂ ਦੇ ਗੁਰਬਾਣੀ ਚ ਆਉਂਦਾ ਹੋਰ। ਹੁਣ ਭਗਤ ਤਰਲੋਚਨ ਜੀ ਸਾਰੇ ਇਹ ਆਪਣੇ ਇੱਕ ਸਮਕਾਲੀ ਸਮੇਂ 'ਚ ਹੋਏ ਆ, ਤੇ ਕਿੱਦਾਂ ਉਹ ਕਹਿੰਦੇ ਅਸੀਂ ਜੀਵਨ ਦੇ ਵਿੱਚ ਕਿੱਦਾਂ ਰੱਬ ਦਾ ਨਾਂ ਨਾਲ ਨਾਲ ਕੰਮ ਦੇ ਨਾਲ ਕਿੰਨੀਆਂ ਧਾਰਨਾ ਇੱਕ ਹੋਰ ਆਉਂਦੀ ਹੈ, ਜਿੱਦਾਂ ਭਗਤ ਤਰਲੋਚਨ ਜੀ ਮਿਲ ਜਾਂਦੇ ਜਦੋਂ ਭਗਤ ਨਾਮਦੇਵ ਜੀ ਨੂੰ, ਪਰ ਉਹ ਲਿਖਦੇ ਭਗਤ ਕਬੀਰ ਜੀ ਆ ਗੁਰਬਾਣੀ ਦੇ ਵਿੱਚ, ਉਹਨਾਂ ਦੀ ਵਾਰਤਾਲਾਪ ਉਹਨਾਂ ਦੀ ਆ, ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ ਦੀ, ਪਰ ਲਿਖਦੇ ਭਗਤ ਕਬੀਰ ਜੀ ਆ। ਉਹ ਕਹਿੰਦੇ ਵੀ ਜਦੋਂ ਭਗਤ ਤਰਲੋਚਨ ਜੀ ਜਾ ਕੇ ਵੇਖਦੇ ਆ, ਉਹ ਖੱਡੀ ਪਾਉਂਦੇ ਹੁੰਦੇ ਆ, ਤੇ ਭਗਤ ਤਰਲੋਚਨ ਜੀ ਉਹਨਾਂ ਨੂੰ ਕਹਿੰਦੇ ਜਾ ਕੇ ਵੀ ਭਗਤ ਨਾਮਦੇਵ ਜੀ ਤਾਂ ਇੰਨੇ ਗੱਜ ਚੁੱਕੇ ਆ ਮਾਇਆ ਦੇ ਵਿੱਚ, ਵੀ ਇਹ ਤਾਂ ਭੁੱਲ ਗਏ ਪਰਮਾਤਮਾ ਦਾ ਨਾਂ ਲੈਣਾ, ਤੇ ਇਹ ਤਾਂ ਛੀਂਬਾ ਜਿਹੜਾ ਇੰਨਾ ਵਿੱਚ ਗੱਜ ਗਿਆ, ਰਾਮ ਨਾਮ ਭੁੱਲ ਗਿਆ। ਉਹ ਫਿਰ ਉੱਥੇ ਭਗਤ ਕਬੀਰ ਜੀ ਉਚਾਰਦੇ ਆ ਆਪਣੇ ਸ਼ਲੋਕਾਂ ਦੇ ਵਿੱਚ, ਕਹਿੰਦੇ ਆ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇਲੋ ਰਾਮ ਨਾ ਲਾਵੋ ਚੀਤ। ਕਹਿੰਦੇ ਨਾਮਾ ਮਾਇਆ ਨੇ ਮੋਹ ਲਿਆ, ਜਿਹੜਾ ਨਾਮਦੇਵ ਆ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ। ਵੀ ਤਰਲੋਚਨ ਜਿਹੜਾ ਮਿੱਤਰੋ ਇਹ ਕਹਿੰਦਾ ਵੀ ਨਾਮਾ ਮਾਇਆ ਦੇ ਵਿੱਚ ਇੰਨਾ ਗੱਜ ਗਿਆ, ਕਹੇ ਤਰਲੋਚਨ ਮੀਤ, ਕਾਹੇ ਛੀਪੋ ਛਾਇਲੋ ਰਾਮ ਨਾ ਲਾਵੋ ਚੀਤ।
ਵੀ ਛੀਂਬਾ ਇੰਨਾ ਗਚ ਗਿਆ ਵਾ ਕਿ ਰਾਮ ਨੂੰ ਹੁਣ ਚਿੱਤ ਨਹੀਂ ਲਾਉਂਦਾ, ਹੁਣ ਉਹ ਸਮਾਂ ਲੰਘ ਗਿਆ। ਪਰ ਫਿਰ ਉਹ ਅਗਲੇ ਸ਼ਬਦ ਦੇ ਵਿੱਚ ਇਹ ਜਵਾਬ ਦਿੰਦੇ ਕਿ ਅਸੀਂ ਵਰਤਮਾਨ ਦੇ ਵਿੱਚ ਇੱਦਾਂ ਇੱਦਾਂ ਨਾਲ ਦੀ ਨਾਲ ਆਪਣਾ ਜਿਹੜਾ ਕਰਮ ਵੀ ਨਾਲ ਚੱਲਦਾ ਵਾ, ਜਿਹੜੀਆਂ ਲੋੜਾਂ ਉਹ ਵੀ ਚੱਲਦੀਆਂ, ਤੇ ਕਿੱਦਾਂ ਅਸੀਂ ਕਰਦੇ, ਉਹ ਨਾਲ ਹੀ ਅਗਲੇ ਸ਼ਬਦ 'ਚ ਦੱਸਦੇ ਆ। ਕਹਿੰਦੇ, ਨਾਮਾ ਕਹੇ ਤਿਲੋਚਨ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਵੀ ਹੱਥਾਂ ਪੈਰਾਂ ਨਾਲ ਅਸੀਂ ਕੰਮ ਵੀ ਕਰਦੇ ਆ ਤੇ ਚਿੱਤ ਆ ਜਿਹੜਾ ਪਰਮਾਤਮਾ 'ਚ ਲੱਗਿਆ। ਹੁਣ ਆਪਾਂ ਜ਼ਬਾਨ ਨਾਲ ਤਾਂ ਨਹੀਂ ਸਾਰੀ ਜ਼ਿੰਦਗੀ ਸਾਰੇ ਕੰਮ ਕਾਰ ਵਿਹਾਰ ਕਰਦੇ ਆ, ਜ਼ਬਾਨ ਆਪਣੀ ਸਾਰੀ ਵਿਹਲੀ ਰਹਿੰਦੀ ਆ ਨਾ, ਆਪਾਂ ਹੱਥ ਪੈਰ ਚਲਾਉਂਦੇ ਆ ਜਾਂ ਕੁਛ ਵੀ ਲਿਖਦੇ ਪੜ੍ਹਦੇ, ਪਰ ਜ਼ਬਾਨ ਤਾਂ ਵਿਹਲੀ ਆ। ਉਹਦੇ ਨਾਲ ਅਸੀਂ ਕਹਿੰਦੇ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰੀ ਜਾਂਦੇ ਆਪਣਾ, ਪਰਮਾਤਮਾ ਚਿੱਤ ਲੱਗਾ ਸਾਡਾ ਜਿਹੜਾ ਅੰਦਰ ਚਿੱਤ ਆ, ਉਹ ਰਾਮ ਨਾਮ ਬਿਨ ਘੜੀ ਨਾ ਜੀਵੋ। ਉਹ ਕਹਿੰਦੇ ਅਸੀਂ ਕਰਮ ਕਰੀ ਜਾਂਦੇ ਪਰ ਨਾਲ ਨਾਲ ਸਾਡਾ ਪਰਮਾਤਮਾ ਜਾਰੀ ਆ। ਉਹਨੂੰ ਤਾਂ ਇੱਕ ਪਲ ਹੀ ਛੱਡਦੇ ਕਹਿੰਦੇ ਸੀ ਵੀ ਹਰ ਸਮੇਂ ਧਿਆਨ ਦੁਬਾਰਾ ਉੱਧਰ ਆ, ਕੰਮ ਵੀ ਨਾਲ ਨਾਲ ਚੱਲਦਾ ਵਾ ਤੇ ਨਾਲ ਨਾਲ ਉਹ ਵੀ ਚੱਲਦਾ। ਜਿਹਨੂੰ ਗੁਰਬਾਣੀ ਦੇ ਵਿੱਚ ਕਹਿੰਦੇ ਆ, ਕਰਮ ਧਰਮ ਤੁਮ ਚੌਪਟ ਸਾਜੋ ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਲ ਹਰ ਪਿਆਰੀ। ਵੀ ਇਹ ਕਹਿੰਦੇ ਕਿ ਇੱਦਾਂ ਤੁਸੀਂ ਖੇਲ ਨੂੰ ਜਿੱਤ ਕੇ ਜਾ ਸਕਦੇ। ਖੇਲ ਹੈ ਇੱਕ ਜੀਵਨ, ਆਪਾਂ ਜਾਗਦੇ ਹਾਂ ਰੋਜ਼, ਇੱਥੇ ਖੇਡਣ ਆਉਂਦੇ ਹਾਂ, ਫਿਰ ਆਪਣੇ ਆਪਣੇ ਘਰ ਚਲੇ ਜਾਂਦੇ ਹਾਂ, ਨਿੱਜ ਘਰ। ਜੇ ਸੌਂ ਕੇ ਆਪਾਂ ਆਪਣੇ ਘਰ ਜਾਂਦੇ ਹਾਂ, ਸੌਂ ਜਾਂਦੇ ਹਾਂ, ਫਿਰ ਸਵੇਰੇ ਆਉਂਦੇ ਖੇਲਣ, ਫਿਰ ਉਹ ਸਵਾਸ ਰੋਜ਼ ਪਰਮਾਤਮਾ ਆਪਾਂ ਨੂੰ ਦੇ ਕੇ ਜਿਉਂਦਾ ਵਾ, ਪਰ ਆਪਾਂ ਬਾਜੀ ਜਿੱਤਦੇ ਹਾਰਦੇ ਰੋਜ਼ ਦਾ ਹਿਸਾਬ ਕਿਤਾਬ ਆਪਣਾ ਹੁੰਦਾ ਰਹਿੰਦਾ। ਤੇ ਪਰ ਆਪਣੀ ਤਰਕ ਇੰਨੀ ਵੱਧ ਗਈ ਕਰਕੇ ਤੇ ਜਾਂ ਆਪਾਂ ਨਹੀਂ ਕਰਨਾ ਚਾਹੁੰਦੇ ਕਰਕੇ ਕੱਲ੍ਹ ਤੇ ਹਰ ਚੀਜ਼ ਨੂੰ ਛੱਡ ਦਿੰਦੇ ਆ। ਤੇ ਆਪਾਂ ਕਿੰਨੀਆਂ ਪਿੱਛੇ ਕਿੱਡੇ ਕਿੱਡੇ ਤਕੜੇ ਜਿਹੜੇ ਹੋਏ ਆ ਕਿ ਵੀ ਕਿੰਨੇ ਬਾਹਲੀ ਪਿੱਛੇ ਨਾ ਜਾਈਏ ਤੇ ਇਤਿਹਾਸ ਦੇ ਵਿੱਚ ਹੁਣ ਹੀ ਪਿੱਛੇ ਜੇ ਚੱਲ ਜਾਈਏ ਤਾਂ ਆ ਜਦੋਂ ਦੂਜਾ ਵਿਸ਼ਵ ਯੁੱਧ ਲੱਗਾ ਸੀਗਾ ਤੇ ਉਦੋਂ ਕਿੰਨੇ ਜਾਪਾਨੀ, ਜਦੋਂ ਜਾਪਾਨ ਦੇ ਉੱਤੇ ਆਪਣਾ ਪਰਮਾਣੂ ਬੰਬ ਸਿੱਟਿਆ ਤੇ ਕਿੰਨੇ 1,20,000 ਲੋਕੀ ਕੁਝ ਸਕਿੰਟ ਦੇ ਵਿੱਚ ਉੱਥੇ ਖੜ੍ਹੇ ਦੇ ਖੜ੍ਹੇ ਹੀ ਸੁੱਕ ਗਏ, ਜਿਸ ਯਾਨੀ ਕਿ ਸੜ ਗਏ, ਖਤਮ ਹੋ ਗਏ ਉੱਥੇ ਹੀ। ਉਹਨਾਂ ਦੀਆਂ ਵੀ ਆਸਾਂ ਇੱਦਾਂ ਹੀ ਸੀ, ਉਹਨਾਂ ਨੂੰ ਵੀ ਕੱਲ੍ਹ ਦਾ ਭਰੋਸਾ ਬਹੁਤ ਜ਼ਿਆਦਾ ਸੀਗਾ। ਹਰ ਬੰਦੇ ਨੂੰ ਇੱਦਾਂ ਹੀ ਕਿ ਕਿੱਥੇ ਹੁਣ ਜਿੱਦਾਂ ਕਹਿੰਦੇ ਵੀ ਹੁਣ ਪਿੱਛੇ ਜਿਹੇ ਖਬਰਾਂ ਵੀ ਆਉਂਦੀਆਂ ਵੀ ਜੇ ਅੰਟਾਰਕਟਿਕਾ ਦੀ ਜਿਹੜੀ ਬਰਫ਼ ਆ, ਧਰੁਵ ਦੀ ਜਿਹਨੂੰ ਕਹਿ ਦਿੰਦੇ ਆ, ਉਹਦੀ ਜੇ ਬਰਫ਼ ਪਿਘਲੂਗੀ ਤੇ ਬਰਫ਼ ਪਿਘਲਣ ਨਾਲ ਕਿੰਨੇ ਸੈਂਕੜੇ ਫੁੱਟ ਪਾਣੀ ਕੁਝ ਸਕਿੰਟਾਂ ਦੇ ਵਿੱਚ ਸਾਰੀ ਧਰਤੀ ਡੁੱਬ ਜੂਗੀ ਵੀ ਕੁਝ ਕੁਝ ਸਮੇਂ ਦੇ ਵਿੱਚ ਹੀ। ਤੇ ਪਰ ਉਹ ਬਰਫ਼ ਜੇ ਨਾ ਪਿਘਲੀ, ਆਪਣੇ ਆਪ ਕਹਿੰਦੇ ਵੀ ਗਲੋਬਲ ਵਾਰਮਿੰਗ ਦਾ ਚੱਕਰ ਆ ਵੀ ਪਿਘਲ ਰਹੀ ਆ, ਗਲੇਸ਼ੀਅਰ ਪਿਘਲ ਰਹੇ ਆ, ਤੇ ਉਹ ਵੀ ਬਰਫ਼ ਪਿਘਲੂਗੀ ਇੱਕ ਨਾ ਇੱਕ ਦਿਨ, ਅੱਜ ਨਹੀਂ ਤਾਂ ਕੱਲ੍ਹ। ਤੇ ਪਰ ਜੇ ਨਾ ਬਰਫ਼ ਪਿਘਲੀ ਤੇ ਕਹਿੰਦੇ ਫਿਰ ਕੋਈ ਰਸ਼ੀਆ ਤੇ ਕੋਈ ਅਮਰੀਕਾ ਕੋਈ ਬੰਬ ਸਿੱਟ ਕੇ ਪਿਘਲਾ ਦੇਣਗੇ। ਤੇ ਕੀ ਹੈ ਇੱਥੇ ਸਾਰਾ ਖਤਮ ਆ। ਕੋਈ ਸਕਿੰਟ 'ਚ ਕਹਿੰਦੇ 7 ਸਕਿੰਟ ਦੇ ਵਿੱਚ ਪਿਘਲਾ ਸਕਦੇ ਇਹ।
ਤੇ ਕਿੰਨੀ ਜਿਹੜੀ ਆਪਣੀ ਬੰਬ ਜਾਂ ਹਥਿਆਰ ਇੰਨੇ ਤਿਆਰ ਕਰ ਲਏ ਤੇ ਪਰਮਾਣੂ ਬੰਬ ਕਿ ਇੱਕ ਧਰਤੀ ਨੂੰ 700 ਵਾਰ ਤਬਾਹ ਕਰ ਸਕਦੇ ਆ। ਤੇ ਕੀ ਬੰਦੇ ਦੀ ਇੱਥੇ ਏਡੀ ਜ਼ਿੰਦਗੀ, ਕੀ ਇੰਨੇ ਕੁ ਧਰਤੀ ਦੇ ਉੱਤੇ ਵੀ ਇੱਕ ਸਕਿੰਟਾਂ ਦੇ ਵਿੱਚ ਖਤਮ ਕਰ ਦੇਣਗੇ ਜਾਂ ਖਤਮ ਹੋ ਜੂਗੀ। ਤੇ ਆਪਾਂ ਕਿੰਨਾ ਕੱਲ੍ਹ ਦਾ ਭਰੋਸਾ ਲੈ ਕੇ ਚੱਲਦੇ ਹਾਂ, ਪਰ ਆਪਾਂ ਜਿਹੜਾ ਕੋਈ ਰੱਬ ਦਾ ਨਾਂ ਲੈਣਾ ਜਾਂ ਧਾਰਮਿਕ ਕਿਰਿਆ ਕਰਨੀ, ਉਹਨੂੰ ਛੱਡ ਦਿੰਦੇ ਹਾਂ। ਤੇ ਪਰ ਆਪਾਂ ਕੱਲ੍ਹ ਤੇ ਭਰੋਸਾ ਇੰਨਾ ਕਰਕੇ ਤੇ ਅੱਜ ਨੂੰ ਛੱਡ ਦਿੰਦੇ ਹਾਂ। ਅੱਜ ਦਾ ਮਤਲਬ ਇਹ ਨਹੀਂ ਕਿ ਅੱਜ 24 ਘੰਟੇ ਆ, ਅੱਜ ਦਾ ਮਤਲਬ ਇਹ ਸਵਾਸ ਆ ਬਸ। ਅੱਜ ਜਿਹੜਾ ਸਵਾਸ ਆਇਆ ਚੱਲ ਰਿਹਾ, ਉਹ ਬਸ ਅੱਜ ਹੈ, ਨਾ ਕਿ ਅੱਜ ਦਾ ਮਤਲਬ 24 ਘੰਟੇ ਜਾਂ ਘੰਟਾ 2 ਘੰਟੇ, ਇਹ ਨਹੀਂ ਗਾ ਵੀ ਅੱਜ ਵਰਤਮਾਨ, ਵਰਤਮਾਨ ਵਿੱਚ ਵਰਤਦਾ ਹੋਵੇ ਕੀਰਤਨ ਸਦਾ ਵਸੋਆ। ਵੀ ਵਰਤਮਾਨ, ਗੁਰਬਾਣੀ ਕਹਿੰਦੀ ਵੀ ਵਰਤਮਾਨ ਦੀ ਗੱਲ ਹੈ, ਵੀ ਵਰਤਮਾਨ ਦੇ ਵਿੱਚ ਤੁਸੀਂ ਰਹੋਗੇ, ਛਿਣ ਛਿਣ ਜਿੱਦਾਂ ਕਹਿੰਦੇ ਆ ਵੀ ਆਪਣੀ ਜ਼ਿੰਦਗੀ ਚੱਲ ਰਹੀ ਹੈ, ਛਿਣ ਛਿਣ ਅਉਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਇਸ ਤਰ੍ਹਾਂ ਗੁਰਬਾਣੀ ਕਹਿੰਦੀ ਹੈ, ਛਿਣ ਛਿਣ ਅਉਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਵੀ ਆਪਣਾ ਜਿਹੜਾ ਜੀਵਨ ਆ ਉਹ ਇਦਾਂ ਜਾ ਰਿਹਾ ਵਾ ਵੀ ਜਿੱਦਾਂ ਘੜੇ ਦੇ ਉੱਤੇ ਬੂੰਦ ਬੂੰਦ ਪਾਣੀ ਨਿਕਲਦਾ। ਤੇ ਫਿਰ ਇਸ ਸਮੇਂ ਲੰਘਦੇ ਲੰਘਦੇ ਅਖੀਰਲਾ ਸਮਾਂ ਆ ਜਾਂਦਾ ਵਾ ਕਿ ਆਪਣਾ ਬੰਦਾ ਬਿਸਤਰੇ ਮਰਗ ਤੇ ਪੈ ਜਾਂਦਾ ਵੀ ਜਿਹਨੂੰ ਡੈਥ ਬੈੱਡ ਕਹਿਦਾ ਵੀ ਅਖੀਰ ਤੇ ਆ ਕੇ ਜਦੋਂ ਪੈਂਦਾ, ਫਿਰ ਉਹ ਵੇਖਦਾ 60-70 ਸਾਲ, 80 ਸਾਲ ਦਾ ਜੀਵਨ ਆ, ਉਹਦੇ 1 ਮਿੰਟ ਦੇ ਵਿੱਚ ਸਾਰੇ ਇੱਕੋ ਸਕਿੰਟਾਂ ਦੇ ਵਿੱਚ ਦੀ ਸਾਰਾ ਅੱਗੋਂ ਦੀ ਲੰਘ ਜਾਂਦਾ ਅੱਖਾਂ ਅੱਗੋਂ ਦੀ। ਵੀ ਕੀ ਉਹਨੇ ਖੱਟਿਆ, ਕੀ ਕਮਾਇਆ, ਕੀ ਲੈ ਕੇ ਆਇਆ, ਕੀ ਦਿੱਤਾ, ਸਾਰਾ ਚੀਜ਼ ਉਹਦੇ ਕੋਲ ਸਕਿੰਟਾਂ ਦੇ ਵਿੱਚ ਦੀ ਅੱਗੇ ਲੰਘ ਜਾਂਦੀ ਆ। ਫਿਰ ਉਹ ਵੇਖਦਾ ਵੀ ਜਿਹੜੇ ਚੀਜ਼ ਦੇ ਕੋਈ ਬੀਜ ਅੰਕੁਰ ਪੈਦਾ ਹੋ ਸਕਦੇ ਸੀਗੇ, ਬੀਜ ਪੈਦਾ ਹੋ ਸਕਦੇ ਸੀ, ਉਹ ਚੀਜ਼ ਇਦਾਂ ਹੀ ਸਾਰਾ ਜੀਵਨ ਇਦਾਂ ਹੀ ਖਰਾਬ ਕਰ ਲਿਆ ਆਪਾਂ। ਵੀ ਉਹ ਚੀਜ਼ ਦਾ ਲਾਹਾ ਨਹੀਂ ਲਿਆ, ਜਿਹਨੂੰ ਆਪਾਂ ਗੁਰਬਾਣੀ ਕਹਿੰਦੇ, "ਪ੍ਰਾਨੀ ਤੂੰ ਆਇਓ ਲਾਹਾ ਲੈਣ, ਲੱਗਾ ਕਿਰਤ ਖਫੱਕੜੇ, ਸਭ ਮੁੱਕਦੀ ਚੱਲੀ ਰੈਣ।" ਵੀ ਆਪਾਂ ਉਹ ਚੀਜ਼ ਦਾ ਲਾਹਾ ਨਹੀਂ ਲਿਆ, ਉਹ ਲਾਹਾ ਨਾ ਲੈਂਦੇ ਹੋਏ ਤੇ ਇਹ ਵਿਅਰਥ ਦੀਆਂ ਚੀਜ਼ਾਂ ਦੇ ਮਗਰ ਦੌੜੀ ਗਏ। ਤੇ ਜਦੋਂ ਫਿਰ ਬੰਦਾ ਸੋਚਦਾ ਵੀ ਆ ਹੁਣ ਚੱਲ ਜਾਣਾ ਵਾ, ਖਾਤਾ ਵਹੀ ਸਾਰਾ ਕੁਛ ਹਿਸਾਬ ਕਿਤਾਬ ਸਾਰਾ ਕੁਛ ਚੱਲੀ ਜਾਣਾ, ਬੈਂਕ ਖਾਤੇ, ਬੈਂਕ ਬੈਲੈਂਸ, ਹਰ ਚੀਜ਼ ਉੱਥੇ ਹੀ ਰਹਿ ਜਾਣੀ ਆ ਤੇ ਬੰਦੇ ਨੇ ਪਾਸੇ ਹੋ ਜਾਣਾ। ਬਿਜ਼ਨਸ ਆ ਤੁਹਾਡਾ, ਉਹ ਬਿਜ਼ਨਸ ਸਾਰਾ ਚੱਲੀ ਜਾਣਾ, ਤੁਸੀਂ ਪਾਸੇ ਹੋ ਜਾਓਗੇ। ਅੱਜ ਹੈ, ਕੱਲ੍ਹ ਨੂੰ ਨਹੀਂ ਹੈ, ਹਰ ਸਮੇਂ ਬੰਦੇ ਦਾ ਜ਼ੋਰ ਇਦਾਂ ਲੱਗਾ ਹੋਇਆ। ਤੇ ਇਹ ਚੀਜ਼ਾਂ ਨੂੰ ਆਪਾਂ ਇਹ ਜ਼ੋਰ ਲਾਉਂਦੇ ਤਾਂ ਵਾ ਵੀ ਦੂਜੇ ਪਾਸੇ ਰੱਬ ਵਾਲੇ ਪਾਸੇ ਨੂੰ ਛੱਡ ਦਿੰਦੇ ਆ, ਉਹਨੂੰ ਕੱਲ੍ਹ ਦੇ ਉੱਤੇ ਟਾਲਦੇ ਆ ਤੇ ਇਹ ਚੀਜ਼ਾਂ ਨੂੰ ਅੱਜ ਹੀ ਕਰੀ ਜਾਂਦੇ ਆ ਕਿ ਵੀ ਆਪਾਂ ਬਿਜ਼ਨਸ ਖੜਾ ਕਰ ਲਈਏ, ਆਹ ਵੱਡਾ ਕਾਰ ਵੱਡੀ ਲੈ ਲਈਏ, ਆਹ ਵੱਡਾ ਕਰ ਲਈਏ, ਕੁਛ ਵੀ ਚੀਜ਼ ਆਪਾਂ ਬਿਜ਼ਨਸ ਸਾਰਾ ਪਾਸੇ ਜ਼ੋਰ ਲੱਗਾ ਹੋਇਆ ਕਿ ਅੱਗੇ ਵਧ ਜਾਈਏ, ਪਹਿਲੇ ਨੰਬਰ ਤੇ ਆ ਜਾਈਏ, ਵਡਿਆਈ ਲੈ ਲਈਏ। ਪਰ ਜੇ ਖੋਜੀ ਆਣ ਕੇ ਪਰਮਾਤਮਾ ਦੇ ਰਾਹ ਤੇ ਚੱਲੀਏ, ਉਹਦੇ ਉੱਤੇ ਤਰਕਾਂ ਕਰਦੇ ਆ ਜਾਂ ਆਪਾਂ ਕੱਲ੍ਹ ਦੇ ਉੱਤੇ ਛੱਡ ਦਿੰਦੇ ਆ, ਹਰ ਚੀਜ਼ ਨੂੰ ਛੱਡ ਕੇ ਤੇ ਆਪਾਂ ਇਹ ਸਮਾਂ ਆ ਜਾਂਦਾ ਫਿਰ ਅਖੀਰਲਾ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਤਾਵ ਦੀਵਾਨ ਬੁਲਾਇਆ। ਹਰ ਫਰਮਾਨ ਦਰਗਹਿ ਕਾ ਆਇਆ, ਚੱਲ ਦਰਹਾਲ ਦੀਵਾਨ ਬੁਲਾਇਆ।
ਵੀ ਫਿਰ ਉਹ ਕਹਿੰਦੇ ਆ ਵੀ ਅਖੀਰਲਾ ਸਮਾਂ ਕੀ ਖੱਟਿਆ ਤੇ ਕੀ ਗਵਾਇਆ, ਫਿਰ ਉੱਥੇ ਹਿਸਾਬ ਕਿਤਾਬ ਹੁੰਦਾ ਅੱਗੇ। ਤੇ ਪਰ ਅੱਜ ਦੇ ਸਮੇਂ ਚਲੋ ਤਰਕ ਬਾਹਲੀ ਵੱਧ ਗਈ, ਕੋਈ 100 ਹੋਰ ਗੱਲਾਂ, ਕੋਈ ਕੀ ਕਰੀ ਜਾਂਦਾ, ਕੋਈ ਕੀ ਕਰੀ ਜਾਂਦਾ। ਪਰ ਗੁਰਬਾਣੀ ਨੇ ਆਪਾਂ ਨੂੰ ਸਪਸ਼ਟ ਸਮਝਾਤਾ, ਜੇ ਆਪਾਂ ਮੰਨਦੇ ਹਾਂ ਗੁਰਬਾਣੀ ਨੂੰ, ਆਪਾਂ ਸਿਰ ਨਾਲ ਝੁਕਾਉਂਦੇ ਹਾਂ, ਸਤਿਕਾਰ ਕਰਦੇ ਹਾਂ, ਤੇ ਜੇ ਉਹਨੂੰ ਸਮਝੀਏ, ਪੜ੍ਹੀਏ, ਵਿਚਾਰੀਏ ਕੀ ਕਹਿੰਦੀ ਗੁਰਬਾਣੀ, ਤੇ ਆਪਾਂ ਨੂੰ ਸਾਫ਼-ਸਾਫ਼ ਸਮਝਾਇਆ ਹੋਇਆ ਗੁਰਬਾਣੀ ਨੇ, ਨਾ ਕਿ ਆਪਾਂ ਕਿਸੇ ਵਹਿਮਾਂ ਭਰਮਾਂ 'ਚ ਪਈਏ। ਵੀ ਵਹਿਮ ਭਰਮ ਦਾ ਮਤਲਬ ਕੋਈ ਹੋਰ ਪਖੰਡਵਾਦ ਜਾਂ ਕਰਮ ਕਾਂਡਾਂ ਦੇ ਵਿੱਚ ਪਈਏ, ਉਹਨੂੰ ਛੱਡ ਕੇ ਗੁਰਬਾਣੀ ਕੀ ਕਹਿੰਦੀ ਆ। ਤੇ ਫਿਰ ਭਗਤ ਕਬੀਰ ਜੀ ਨੇ ਆਪਾਂ ਨੂੰ ਸ਼ੁਰੂ ਦੇ ਵਿੱਚ ਦੱਸਿਆ ਕਿ ਸਮਝਾਤਾ, ਕਬੀਰ ਕਾਲ ਕਰੰਤਾ ਅਭੈ ਕਰ ਅਬ ਕਰਤਾ ਸੋਇ ਤਾਲ, ਪਾਛੇ ਕਛੂ ਨਾ ਹੋਏਗਾ ਜੋ ਸਰ ਪਰ ਆਵੇ ਕਾਲ। ਜਦੋਂ ਸਿਰ ਤੇ ਕਾਲ ਆ ਕੇ ਖੜ੍ਹ ਗਿਆ, ਤੇ ਫਿਰ ਬਾਲ ਬੱਚੇ ਵੇਖਦੇ ਨਿਆਣੇ ਕਿ ਬਜ਼ੁਰਗ ਚੜ੍ਹਾਈ ਕਰਨ ਦੇ ਦੇਰ ਤੇ ਹੁੰਦਾ, ਤੇ ਵੇਖਦੇ ਵੀ ਚਾਬੀ ਜਿਹੜੀ ਸੰਦੂਕ ਦੀ, ਜਿੰਦਰੇ ਦੀ, ਕਿਹਦੇ ਹੱਥ ਲੱਗੂਗੀ। ਫਿਰ ਅਖੀਰ ਦੇ ਉੱਤੇ ਵੇਖਦਾ ਵੀ ਆਹੀ ਕਮਾਇਆ ਵਾ ਮੈਂ, ਸਾਰੀ ਜ਼ਿੰਦਗੀ ਜ਼ੋਰ ਲਾ ਲਿਆ, ਤੇ ਕਿਸੇ ਨੇ ਕੋਈ ਚੰਗੀ ਸਲਾਹ ਦਿੱਤੀ ਆ, ਰੱਬ ਦੇ ਰਾਹ ਤੇ ਸੰਗਤ 'ਚ ਜਾਣ ਨੂੰ ਕਿਹਾ, ਤੇ ਮੈਂ ਕੱਲ੍ਹ ਦੇ ਉੱਤੇ ਟਾਲਦਾ ਰਿਹਾ। ਤੇ ਸਾਰੀ ਉਮਰ ਦੇ ਵਿੱਚ ਇਕੱਲਾ ਕਮਾਇਆ ਕੀ ਆ, ਆਹ ਬਸ। ਵੀ ਜਿਹੜੇ ਬੱਚੇ ਉਹ ਅੰਦਰ ਰੋਂਦੇ ਤਾਂ ਬਾਹਰੋਂ ਤਾਂ ਵਿਖਾਉਂਦੇ ਰੋਂਦੇ ਆ, ਪਰ ਅੰਦਰੋਂ ਇਹੀ ਉਡੀਕਦੇ ਰਹਿੰਦੇ ਆ ਵੀ ਕਿ ਚਾਬੀ ਕਿਹਦੇ ਹੱਥ ਲੱਗੂਗੀ। ਪੁਰਾਣੇ ਸਮੇਂ 'ਚ ਵੇਖਦੇ ਆ, ਲਏ ਲੰਗੋਟੀ ਤੋਰ, ਵੀ ਜਦੋਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਲੰਗੋਟੀ ਬੰਨ੍ਹਦੇ ਹੁੰਦੇ ਸੀਗੇ, ਲੰਗੋਟੀ ਉਹ ਨਹੀਂ ਲੰਗੋਟੀ ਦੂਜੀ ਹੁੰਦੀ ਸੀਗੀ ਕਿ ਇਹ ਕੱਪੜੇ ਦੀ ਬਣਾ ਕੇ ਉਹਦੇ ਵਿੱਚ ਪੈਸੇ ਜਾਂ ਮੋਹਰਾਂ ਪਾਈ ਜਾਣੀਆਂ ਤੇ ਉਹ ਲੱਕ ਨਾਲ ਬੰਨ੍ਹ ਕੇ ਰੱਖਦੇ ਹੁੰਦੇ ਸੀਗੇ ਵੀ ਚੋਰੀ ਨਾ ਹੋ ਜਾਏ ਜਾਂ ਕੁਛ ਵੀ ਆ। ਤੇ ਜਦੋਂ ਚੜ੍ਹਾਈ ਕਰ ਜਾਣਾ ਬਜ਼ੁਰਗ ਨੇ ਤੇ ਪਹਿਲਾਂ ਲੰਗੋਟੀ ਖੋਲ੍ਹਦੇ ਹੁੰਦੇ ਸੀਗੇ ਵੀ ਕਿੰਨੇ ਕੁ ਪੈਸੇ ਸਾਡੇ ਬਜ਼ੁਰਗ ਕੋਲੇ, ਕਿੰਨੀਆਂ ਕੁ ਮੋਹਰਾਂ, ਧਨ ਸੀਗਾ। ਤੇ ਉਹ ਚੀਜ਼ ਪਹਿਲਾਂ ਖੋਲ੍ਹ ਲੈਂਦੇ। ਉਹੀ ਭਗਤ ਕਬੀਰ ਜੀ ਨੇ ਕਿਹਾ, ਲਏ ਲੰਗੋਟੀ ਤੋਰ, ਸਾਰਿਆਂ ਨਾਲੋਂ ਪਹਿਲਾਂ ਤੁਹਾਡੀ ਲੰਗੋਟੀ ਲਾਹੁੰਦੇ ਆ ਉਹ। ਤੇ ਇਹ ਚੀਜ਼ ਕਰਕੇ ਆਪਾਂ ਸਮਾਂ ਜ਼ਾਇਆ ਨਾ ਕਰਦੇ ਹੋਏ ਤੇ ਖੋਜ ਕਰੀਏ, ਪ੍ਰਮਾਤਮਾ ਦੇ ਰਾਹ ਦੇ ਉੱਤੇ ਚੱਲੀਏ ਤੇ ਕੱਲ੍ਹ ਦੇ ਉੱਤੇ ਛੱਡ ਕੇ ਤੇ ਅੱਜ ਦੇ ਉੱਤੇ ਆਪਣਾ ਜੀਵਨ ਜਾਂਚ ਲੰਘਾਈਏ। ਤੇ ਤੁਹਾਨੂੰ ਇਹ ਵੀਡੀਓ ਤੋਂ ਕੀ ਸਿੱਖਿਆ ਮਿਲੀ, ਤੁਸੀਂ ਜ਼ਰੂਰ ਦੱਸਿਓ। ਵੀਡੀਓ ਕਿੱਦਾਂ ਦੀ ਲੱਗੀ ਤੇ ਤੁਹਾਡੇ ਕੀ ਵਿਚਾਰ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਲੱਗਦਾ ਕੋਈ ਆਪਣਾ ਤੁਸੀਂ ਵਿਚਾਰ ਕਰਨਾ ਚਾਹੁੰਦੇ ਨਾਲ, ਤੇ ਤੁਸੀਂ ਆਓ, ਸਾਡੇ ਨਾਲ ਬੈਠੋ ਤੇ ਵਿਚਾਰ ਕਰਾਂਗੇ। ਤੇ ਮੈਸੇਜ ਕਰੋ ਤੁਸੀਂ ਜੇ ਤੁਹਾਨੂੰ ਲੱਗਦਾ ਕੋਈ ਵੀ ਗੱਲ ਪੁੱਛਣੀ ਦੱਸਣੀ ਆ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਧੰਨਵਾਦ।